ਨੁਸਖਾ ਕਰੋ ਨੋਟ ਤੇ ਆਪਣਾ ਰੋਗ ਕਰੋ ਲੋਟ ਸਦਾ ਲਈ ਵੀ। ਸੋ ਜਿਹੜੀ ਤੁਸੀਂ ਗੱਲ ਕਰਦੇ ਪਏ ਨਾ ਡਿਫਰੈਂਟ ਕਲਰ ਦੀ ਵੀ, ਵੈਰਾਈਟੀ ਆਫ ਕਲਰਸ, ਹਰ ਤਰ੍ਹਾਂ ਦੀ ਬਲਗਮ ਆਉਂਦੀ ਹੈ। ਇਹਦੇ ਵਿੱਚ ਤਿੰਨ ਰੰਗ ਨੋਟ ਕਰ ਲਓ, ਸਟਾਰਟਿੰਗ ਵਾਲੇ ਤਿੰਨ ਰੰਗ ਨੋਟ ਕਰ ਲਓ। ਇੱਕ ਤੇ ਕਿਸੇ ਤਰ੍ਹਾਂ ਦਾ ਕੋਈ ਰੰਗ ਹੁੰਦਾ ਹੀ ਨਹੀਂ, ਜਿੱਦਾਂ ਪਾਣੀ ਦਾ ਕੋਈ ਰੰਗ ਨਹੀਂ ਹੁੰਦਾ।
ਠੀਕ ਹੈ।
ਕਲਿਸਟਰ ਕਲੀਅਰ ਹੋ ਗਈ, ਕਲਿਸਟਰ ਕਲੀਅਰ ਹੋ ਗਈ ਵੀ ਜੇ ਚੋਂ ਆਰ ਪਾਰ ਨਜ਼ਰ ਆਉਂਦਾ, ਟਰਾਂਸਪੇਰੈਂਟ ਕਹਿ ਲਓ ਤੁਸੀਂ। ਦੂਜਾ ਕਰ ਲਓ ਫਿੱਕਾ ਜਿਹੜਾ ਵਾਈਟ ਕਲਰ।
ਠੀਕ ਹੈ।
ਤੇ ਤੀਜਾ ਕਰ ਲਓ ਫਿੱਕਾ ਪੀਲਾ।
ਠੀਕ ਹੈ।
ਤਿੰਨ ਰੰਗ ਇਦਾਂ ਦੇ ਨੇ, ਜਿੰਨੀ ਬਲਗਮ ਦੇ ਹੋਣਗੇ ਉਹਨਾਂ ਨੂੰ ਡਰਨ ਦੀ, ਘਬਰਾਉਣ ਦੀ, ਡਾਕਟਰ ਕੋਲ ਜਾਣ ਦੀ, ਟੈਸਟ ਕਰਾਉਣ ਦੀ ਕੋਈ ਲੋੜ ਨਹੀਂ ਹੈਗੀ।
ਇਹਦੇ ਨਾਲ ਹੀ ਹੱਲ ਹੋ?
ਹਾਂ, ਉਹ ਹਲਕੀ ਇਨਫੈਕਸ਼ਨ ਦੇ ਸਿੰਪਟਮਸ ਨੇ।
ਓਕੇ।
ਹਲਕੀ ਇਨਫੈਕਸ਼ਨ, ਬਿਲਕੁਲ ਹਲਕੀ ਇਨਫੈਕਸ਼ਨ, ਜਿਹੜੀ ਕਿ ਤੁਸੀਂ ਇਸ ਘਰੇਲੂ ਟੋਟਕੇ ਨਾਲ ਆਰਾਮ ਨਾਲ ਉਹਨੂੰ ਠੀਕ ਕਰ ਸਕਦੇ ਹੋ। ਦੂਜਾ ਨੰਬਰ ਨੋਟ ਕਰ ਲਓ, ਗ੍ਰੀਨ ਕਲਰ ਦੀ ਹੋ ਗਈ, ਠੀਕ ਹੈ ਜੀ, ਉਸ ਤੋਂ ਬਾਅਦ ਪਿੰਕ ਕਲਰ ਦੀ ਹੋ ਗਈ ਤੇ ਰੈੱਡ ਕਲਰ ਦੀ ਹੋ ਗਈ। ਇਹ ਤਿੰਨੇ ਆ ਗਏ ਸਟਰੋਂਗ ਇਨਫੈਕਸ਼ਨ ਦੇ।
ਠੀਕ ਹੈ।
ਕਿਸੇ ਤਰ੍ਹਾਂ ਦੀ ਮਤਲਬ ਜ਼ਬਰਦਸਤ ਬਿਮਾਰੀ ਨੇ ਤੁਹਾਨੂੰ ਜਕੜ ਲਿਆ।